ਅੱਜ N G T ਦੇ ਵਿੱਚ ਬੁੱਢਾ ਦਰਿਆ ਨੂੰ ਲੈ ਕੇ, ਜਿਹੜੇ ਕਿ ਉੱਥੇ ਤਿੰਨ ਟਰੀਟਮੈਂਟ ਪਲਾਂਟ ਜਿਹੜੇ ਸੀ ਈ ਟੀ ਪੀ ਹੈਗੇ ਆ, ਜਿਹੜਾ ਉਹ ਬੁੱਢਾ ਦਰਿਆ ਦੇ ਵਿੱਚ ਆਪਣਾ ਟਰੀਟਡ ਐਫਲੂਐਂਟ ਬੁੱਢੇ ਦਰਿਆ 'ਚ ਡਾਇਰੈਕਟਲੀ ਸੁੱਟ ਰਹੇ ਨੇ, ਉਹਨੂੰ ਲੈ ਕੇ ਹੀਅਰਿੰਗ ਹੋਈ ਸੀ। ਤੇ ਅੱਜ N G T ਨੇ ਸਟੇਟ ਆਫ ਪੰਜਾਬ ਅਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਆਪਣੇ ਪਿਛਲੇ ਇੰਟਰਿਮ ਆਰਡਰ ਤੇ ਇਨਵਾਇਰਨਮੈਂਟ ਕੰਡੀਸ਼ਨ ਜਿਹੜੀ ਹੈਗੀ ਸੀ ਕਿ ਬੁੱਢੇ ਦਰਿਆ 'ਚ ਪਾਣੀ ਨਹੀਂ ਪੈਣਾ ਚਾਹੀਦਾ, ਉਹਨੂੰ ਲੈ ਕੇ ਆਪਣੀ ਡਾਇਰੈਕਸ਼ਨਸ ਆਰਡਰਸ ਜਾਰੀ ਕਰ ਦਿੱਤੇ ਨੇ। ਤੇ ਜਿਹਦੇ ਬਾਰੇ ਜਿਹੜੇ ਆਪੋਜੀਸ਼ਨ ਦੇ ਵਕੀਲ ਸੀਗੇ, ਜਿਹੜੇ ਟਰੀਟਮੈਂਟ ਪਲਾਂਟਾਂ ਦੇ, ਖਾਸ ਕਰਕੇ ਚਾਲੀ ਐਮ ਐਲ ਡੀ ਦੇ, ਉਹਨਾਂ ਨੇ ਆਪਣੇ ਵੱਲੋਂ ਕਾਫੀ ਦਲੀਲਾਂ ਰੱਖੀਆਂ ਕਿ ਇਹਦੇ ਨਾਲ ਇੰਡਸਟਰੀ ਨੂੰ ਬਹੁਤ ਨੁਕਸਾਨ ਹੋਏਗਾ। ਪਰ N G T ਨੇ ਕਿਹਾ ਕਿ ਪਰ ਜਿਹੜੇ ਲੋਕਾਂ ਨੂੰ ਨੁਕਸਾਨ ਹੋ ਰਿਹਾ, ਲੋਕਾਂ ਦੀ ਸਿਹਤ ਨੂੰ ਨੁਕਸਾਨ ਹੋ ਰਿਹਾ, ਉਹਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ? ਤੁਸੀਂ ਤਾਂ ਇੰਡਸਟਰੀ ਨੂੰ ਲੈ ਕੇ ਆਸੇ-ਪਾਸੇ ਦੀ ਗੱਲ ਕਰ ਰਹੇ ਹੋ। ਤੇ ਅਲਟੀਮੇਟਲੀ ਅੱਜ ਇਹ ਆਰਡਰਸ ਆ ਗਏ ਨੇ ਕਿ N G T ਦੇ ਵਿੱਚ P P C B ਆਪਣੀ ਕੰਪਲਾਈਂਸ ਰਿਪੋਰਟ ਅਗਲੀ ਤਰੀਕ ਨੂੰ, ਜਿਹੜੀ ਕਿ ਵੀਹ ਮਾਰਚ ਨੂੰ ਹੈ, ਉਹ ਦਾਇਰ ਕਰੇਗਾ। ਤੇ ਸਾਨੂੰ ਇਹ ਉਮੀਦ ਹੈ ਕਿ ਜਿਹੜੇ ਤਿੰਨ ਪਲਾਂਟਾਂ ਨੂੰ ਜਿਹੜਾ P P C B ਤੇ ਸਟੇਟ ਆਫ ਪੰਜਾਬ ਬਚਾਉਂਦਾ ਆ ਰਿਹਾ ਸੀ, ਉਹ ਹੁਣ ਬੰਦ ਹੋਣ ਜਾ ਰਹੇ ਨੇ। ਤੇ ਨਾਲ ਦੀ ਨਾਲ ਹੀ ਜਿਹੜਾ ਇਹ ਆਰਗੂਮੈਂਟ ਦੀ ਗੱਲ ਸੀਗੀ, ਜਿਹੜੇ ਕਿ ਚਾਲੀ ਐਮ ਐਲ ਡੀ ਦੇ ਮਿਸਟਰ ਟੱਕਰ ਨੇ ਰੱਖੇ ਸੀ ਇਹਨਾਂ ਵੱਲੋਂ, ਉਹਦੇ ਬਾਰੇ ਉਹਨਾਂ ਨੇ ਕੰਸੀਡਰ ਕਰਨ ਦੀ ਗੱਲ ਕੀਤੀ ਹੈ। ਬਾਕੀ ਬਾਕੀ
ਸੋ ਸੋ N G T ਨੇ ਕਿਹਾ ਜੀ ਕਿ ਜਿਹੜੇ ਲੋਕਾਂ ਦਾ ਖਿਆਲ ਰੱਖਣਾ ਜਿਹੜਾ ਹੈ, ਉਹ N G T ਦਾ ਕੰਮ ਹੈ, ਵਾਤਾਵਰਣ ਦਾ ਖਿਆਲ ਰੱਖਣਾ N G T ਦਾ ਕੰਮ ਹੈ, ਜਿਹੜਾ ਇੰਡਸਟਰੀ ਦਾ ਖਿਆਲ ਰੱਖਣਾ ਹੈ ਉਹ N G T ਦਾ ਕੰਮ ਨਹੀਂ ਹੈ। ਠੀਕ ਹੈ, ਇੰਡਸਟਰੀ ਦੇ ਵਕੀਲ ਨੇ ਆਪਣੀ ਦਲੀਲ ਰੱਖਣੀ ਸੀ, ਤੁਸੀਂ ਰੱਖ ਦਿੱਤੀ ਹੈ, ਪਰ ਅਸੀਂ ਪਹਿਲ ਜਿਹੜੀ ਹੈ ਉਹ ਲੋਕਾਂ ਨੂੰ ਤੇ ਵਾਤਾਵਰਣ ਨੂੰ ਦੇਣੀ ਹੈ। ਇਹ ਕਹਿੰਦੇ ਹੋਏ ਉਹਨਾਂ ਨੇ ਕਿਹਾ ਅਸੀਂ ਕੰਪਲਾਈਂਸ ਜਿਹੜੀ ਹੈ ਉਹ ਆਪਣੇ ਪਿਛਲੇ ਆਰਡਰਾਂ ਦੀ ਤੇ ਐਨਵਾਇਰਮੈਂਟ ਕਲੀਅਰੈਂਸ ਕੰਡੀਸ਼ਨਸ ਦੀ ਜਿਹੜੀ ਹੈ ਉਹ ਕਰਨ ਜਾ ਰਹੇ ਹਾਂ ਕਿ ਉਹ ਕੀਤੀ ਜਾਵੇ। ਉਹਦੇ ਤੇ ਉਹਨਾਂ ਨੇ ਬਹੁਤ ਲੰਗੜੀਆਂ ਕੱਢੀਆਂ ਕਿ ਨਾ ਕੀਤੀ ਜਾਵੇ, ਪਰ ਉਹਨਾਂ ਨੇ ਕਿਹਾ ਅੱਛਾ, ਅਸੀਂ ਤੁਹਾਡੀ ਗੱਲ ਨੂੰ ਕੰਸੀਡਰ ਕਰਾਂਗੇ।
फोन आ रहा है,
ਹੁਣ ਆਰਡਰ ਦੇਖਦੇ ਹਾਂ ਕਿ ਫਾਈਨਲੀ ਕੀ ਆਉਂਦਾ।
फोन आ रहा है, फोन
ਧੰਨਵਾਦ ਜੀ।
फोन आ रहा है।